ਆਮ ਆਦਮੀ ਪਾਰਟੀ ਦੇ ਜਿਹੜੇ ਸਮਰਥਕ ਨੇ, ਉਹਨਾਂ ਨੇ ਢੰਡੋਰਾ ਪਿੱਟਿਆ ਕਿ ਜਿਹੜੀ ਖੰਨੇ ਦੀ ਰੈਲੀ ਹੈ, ਉਹਨੇ ਸਾਰੇ ਰਿਕਾਰਡ ਤੋੜਤੇ, ਪਰ ਇਹ ਖਬਰਾਂ ਝੂਠੀਆਂ ਸਾਬਤ ਕਰ ਦਿੱਤੀਆਂ ਕਾਂਗਰਸ ਦੀ ਰੈਲੀ ਨੇ, ਕਿਉਂਕਿ ਕਾਂਗਰਸ ਦੀ ਰੈਲੀ ਅਗਲੇ ਹੀ ਦਿਨ ਖੰਨੇ ਦੇ ਬਿਲਕੁਲ ਨੇੜੇ ਸਮਰਾਲਾ ਦੇ ਵਿੱਚ ਰੱਖੀ ਗਈ, ਜਿਸ ਦੀ ਅਗਵਾਈ ਰਾਜਾ ਵੜਿੰਗ ਵੱਲੋਂ ਕੀਤੀ ਗਈ ਅਤੇ ਰਿਕਾਰਡ ਤੋੜ ਕੇ ਇਕੱਠ ਲੋਕਾਂ ਦਾ ਦੇਖਣ ਨੂੰ ਮਿਲਿਆ। ਜਿਵੇਂ ਕੀੜੀ ਤੇ ਹਾਥੀ ਦਾ ਫਰਕ ਹੁੰਦਾ ਹੈ, ਉਸ ਤਰ੍ਹਾਂ ਭਗਵੰਤ ਮਾਨ ਦੀ ਖੰਨੇ ਦੀ ਰੈਲੀ ਅਤੇ ਰਾਜਾ ਵੜਿੰਗ ਦੀ ਸਮਰਾਲੇ ਦੀ ਰੈਲੀ 'ਚ ਫਰਕ ਦਿਖਿਆ। ਰਾਜਾ ਵੜਿੰਗ ਦੀ ਰੈਲੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਜਿਹੜੇ ਵਰਕਰ ਪਹੁੰਚੇ, ਲੋਕ ਪਹੁੰਚੇ, ਉਹਨਾਂ ਨੇ ਪਿਆਰ ਜੋ ਕਾਂਗਰਸ ਨੂੰ ਦਿੱਤਾ, ਉਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਭਗਵੰਤ ਮਾਨ ਦੀ ਰੈਲੀ ਦੀ ਪੋਲ ਖੋਲ ਦਿੱਤੀ ਹੈ। ਭਗਵੰਤ ਮਾਨ ਦੇ ਝੂਠੇ ਦਾਅਵੇ ਜੋ ਖੋਖਲੇ ਦਿਖਾਈ ਦਿੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਜੱਗ ਜ਼ਾਹਰ ਕਰ ਦਿੱਤਾ ਹੈ ਕਾਂਗਰਸ ਦੀ ਇਸ ਰੈਲੀ ਨੇ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਇਸ ਰੈਲੀ ਦੇ ਵਿੱਚ ਪਹੁੰਚੇ ਸਨ, ਜਿੱਥੇ ਠਾਠਾ ਮਾਰਦਾ ਇਕੱਠ ਲੋਕਾਂ ਦਾ, ਪੰਜਾਬੀਆਂ ਦਾ ਉੱਥੇ ਦੇਖਣ ਨੂੰ ਮਿਲਿਆ। ਇਸ ਦੇ ਦੋ ਕਾਰਨ ਹੋਰ ਨੇ। ਇੱਕ ਪਾਸੇ ਭਗਵੰਤ ਮਾਨ ਵੱਲੋਂ ਸਾਰਾ ਸਰਕਾਰੀ ਤੰਤਰ ਲਾ ਕੇ ਇੰਨਾ ਕੁ ਇਕੱਠ ਕੀਤਾ ਗਿਆ, ਪਰ ਦੂਜੇ ਪਾਸੇ ਲੋਕਾਂ ਦੇ ਪਿਆਰ ਨੇ ਹੀ ਰਾਜਾ ਵੜਿੰਗ ਅਤੇ ਮੱਲਿਕਾਰਜੁਨ ਖੜਗੇ ਨੂੰ ਇੰਨਾ ਵੱਡਾ ਬਣਾ ਦਿੱਤਾ ਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਗਏ ਨੇ। ਤਕਰੀਬਨ 2-2 ਘੰਟੇ ਖੰਨਾ ਸਮਰਾਲਾ ਰੋਡ ਜਾਮ ਰਿਹਾ ਹੈ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਹਰ ਹਲਕੇ ਤੋਂ ਬੱਸਾਂ ਭਰ ਕੇ ਕਾਂਗਰਸੀ ਵਰਕਰਾਂ ਦੀਆਂ ਤੇ ਲੋਕਾਂ ਦੀਆਂ ਉੱਥੇ ਪਹੁੰਚੀਆਂ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ। Bureau report. Aam Aadmi party ਦੇ ਜਿਹੜੇ ਸਮਰਥਕ ਨੇ, ਉਹਨਾਂ ਨੇ ਢੰਡੋਰਾ ਪਿੱਟਿਆ ਕਿ ਜਿਹੜੀ ਖੰਨੇ ਦੀ ਰੈਲੀ ਹੈ, ਉਹਨੇ ਸਾਰੇ ਰਿਕਾਰਡ ਤੋੜਤੇ, ਪਰ ਇਹ ਖਬਰਾਂ ਝੂਠੀਆਂ ਸਾਬਤ ਕਰ ਦਿੱਤੀਆਂ ਕਾਂਗਰਸ ਦੀ ਰੈਲੀ ਨੇ, ਕਿਉਂਕਿ ਕਾਂਗਰਸ ਦੀ ਰੈਲੀ ਅਗਲੇ ਹੀ ਦਿਨ ਖੰਨੇ ਦੇ ਬਿਲਕੁਲ ਨੇੜੇ ਸਮਰਾਲਾ ਦੇ ਵਿੱਚ ਰੱਖੀ ਗਈ, ਜਿਸ ਦੀ ਅਗਵਾਈ ਰਾਜਾ ਵੜਿੰਗ ਵੱਲੋਂ ਕੀਤੀ ਗਈ ਅਤੇ ਰਿਕਾਰਡ ਤੋੜ ਕੇ ਇਕੱਠ ਲੋਕਾਂ ਦਾ ਦੇਖਣ ਨੂੰ ਮਿਲਿਆ। ਜਿਵੇਂ ਕੀੜੀ ਤੇ ਹਾਥੀ ਦਾ ਫਰਕ ਹੁੰਦਾ ਹੈ, ਉਸ ਤਰ੍ਹਾਂ ਭਗਵੰਤ ਮਾਨ ਦੀ ਖੰਨੇ ਦੀ ਰੈਲੀ ਅਤੇ ਰਾਜਾ ਵੜਿੰਗ ਦੀ ਸਮਰਾਲੇ ਦੀ ਰੈਲੀ 'ਚ ਫਰਕ ਦਿਖਿਆ। ਰਾਜਾ ਵੜਿੰਗ ਦੀ ਰੈਲੀ ਦੇ ਵਿੱਚ ਲੱਖਾਂ ਦੀ ਗਿਣਤੀ ਦੇ ਵਿੱਚ ਉੱਥੇ ਜਿਹੜੇ ਵਰਕਰ ਪਹੁੰਚੇ, ਲੋਕ ਪਹੁੰਚੇ, ਉਹਨਾਂ ਨੇ ਪਿਆਰ ਜੋ ਕਾਂਗਰਸ ਨੂੰ ਦਿੱਤਾ, ਉਹ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ। ਭਗਵੰਤ ਮਾਨ ਦੀ ਰੈਲੀ ਦੀ ਪੋਲ ਖੋਲ ਦਿੱਤੀ ਹੈ। ਭਗਵੰਤ ਮਾਨ ਦੇ ਝੂਠੇ ਦਾਅਵੇ ਜੋ ਖੋਖਲੇ ਦਿਖਾਈ ਦਿੰਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਜੱਗ ਜ਼ਾਹਰ ਕਰ ਦਿੱਤਾ ਹੈ ਕਾਂਗਰਸ ਦੀ ਇਸ ਰੈਲੀ ਨੇ। ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਇਸ ਰੈਲੀ ਦੇ ਵਿੱਚ ਪਹੁੰਚੇ ਸਨ, ਜਿੱਥੇ ਠਾਠਾ ਮਾਰਦਾ ਇਕੱਠ ਲੋਕਾਂ ਦਾ, ਪੰਜਾਬੀਆਂ ਦਾ ਉੱਥੇ ਦੇਖਣ ਨੂੰ ਮਿਲਿਆ। ਇਸ ਦੇ ਦੋ ਕਾਰਨ ਹੋਰ ਨੇ। ਇੱਕ ਪਾਸੇ ਭਗਵੰਤ ਮਾਨ ਵੱਲੋਂ ਸਾਰਾ ਸਰਕਾਰੀ ਤੰਤਰ ਲਾ ਕੇ ਇੰਨਾ ਕੁ ਇਕੱਠ ਕੀਤਾ ਗਿਆ, ਪਰ ਦੂਜੇ ਪਾਸੇ ਲੋਕਾਂ ਦੇ ਪਿਆਰ ਨੇ ਹੀ ਰਾਜਾ ਵੜਿੰਗ ਅਤੇ ਮੱਲਿਕਾਰਜੁਨ ਖੜਗੇ ਨੂੰ ਇੰਨਾ ਵੱਡਾ ਬਣਾ ਦਿੱਤਾ ਕਿ ਵਿਰੋਧੀਆਂ ਦੇ ਮੂੰਹ ਬੰਦ ਹੋ ਗਏ ਨੇ। ਤਕਰੀਬਨ 2-2 ਘੰਟੇ ਖੰਨਾ ਸਮਰਾਲਾ ਰੋਡ ਜਾਮ ਰਿਹਾ ਹੈ, ਕਿਉਂਕਿ ਵੱਡੀ ਤਾਦਾਦ ਦੇ ਵਿੱਚ ਹਰ ਹਲਕੇ ਤੋਂ ਬੱਸਾਂ ਭਰ ਕੇ ਕਾਂਗਰਸੀ ਵਰਕਰਾਂ ਦੀਆਂ ਤੇ ਲੋਕਾਂ ਦੀਆਂ ਉੱਥੇ ਪਹੁੰਚੀਆਂ ਨੇ। ਤਸਵੀਰਾਂ 'ਚ ਤੁਸੀਂ ਸਾਫ਼ ਦੇਖ ਸਕਦੇ ਹੋ। Bureau report.